ਬੜੀ ਬੇਕਮਾਲ ਸੁੰਦਰ ਸਾਖੀ ਹੈ। ਕਹਿੰਦੇ 10-15 ਸ਼ਰਾਬੀ ਸ਼ਰਾਬ ਦੇ ਨਸ਼ੇ 'ਚ ਰਾਤ ਵਕਤ ਦਰਿਆ ਦੇ ਕੰਢੇ 'ਤੇ ਪਹੁੰਚੇ। ਇੱਕ ਬੇੜੀ ਵਿੱਚ ਬੈਠ ਗਏ। ਨਸ਼ੇ ਨਾਲ ਰੱਜੇ ਹੋਏ ਸਨ। ਹਰ ਇੱਕ ਨੇ ਆਪਣੇ ਹੱਥ ਵਿੱਚ ਚੱਪੂ ਪਕੜਿਆ ਤੇ ਚੱਪੂ ਮਾਰਨ ਲੱਗੇ। ਸਾਰੇ ਬੇਹੋਸ਼, ਸਰੀਰ ਵਿੱਚ ਜਿੰਨੀ ਤਾਕਤ ਸੀ ਚੱਪੂ ਨੂੰ ਮਾਰਨ ਵਿੱਚ ਲਾ ਦਿੱਤੀ। ਅੱਧੀ ਰਾਤ ਹੋਣ ਲੱਗੀ, ਨਸ਼ੇ ਦਾ ਅੰਤ ਹੋਣ ਲੱਗਾ। ਅੱਧੀ ਰਾਤ ਬਾਅਦ ਪਹੁ ਫੁੱਟਣ ਲੱਗੀ, ਰਾਤ ਦਾ ਅੰਤ ਹੋਣ ਲੱਗਾ। ਇੱਧਰ ਨਸ਼ਿਆਂ ਦਾ ਵੀ ਅੰਤ ਹੋਣ ਲੱਗਾ। ਰਾਤ ਖਤਮ ਹੋਣ ਲੱਗੀ, ਇਹਨਾਂ ਦਾ ਨਸ਼ਾ ਟੁੱਟਣ ਲੱਗਾ। ਇੱਕ ਦੀ ਅੱਖ ਖੁੱਲ੍ਹੀ, ਸੁਰਤ ਆਈ ਤੇ ਨਾਲ ਦੇ ਸਾਥੀਆਂ ਤੋਂ ਪੁੱਛਦਾ ਹੈ, ਰਾਤ ਦਾ ਤਾਂ ਹੁਣ ਅੰਤ ਹੋਣ ਲੱਗਾ ਹੈ, ਚੱਪੂ ਮਾਰਦਿਆਂ ਮਾਰਦਿਆਂ ਬਾਹਾਂ ਥੱਕ ਗਈਆਂ ਨੇ। ਇਹ ਦੱਸੋ ਆਪਾਂ ਪਹੁੰਚੇ ਕਿੱਥੇ ਆਂ? ਸਾਰੇ ਕਹਿਣ ਲੱਗੇ, ਮਿੱਤਰਾ, ਕਿਤੇ ਵੀ ਨਹੀਂ ਪਹੁੰਚੇ। ਸਾਰੀ ਰਾਤ ਚੱਪੂ ਮਾਰਦੇ ਰਹੇ, ਪਰ ਜਿਨ੍ਹਾਂ ਸੰਗਲਾਂ ਨਾਲ ਬੇੜੀ ਬੰਨ੍ਹੀ ਹੋਈ ਸੀ ਉਹ ਤਾਂ ਖੋਲ੍ਹੀ ਨਹੀਂ ਸੀ, ਐਵੇਂ ਹੀ ਸਰੀਰ ਥਕਾ ਦਿੱਤਾ। ਗਲਤੀ ਮੁਆਫ਼। ਅਸੀਂ ਕਥਾ, ਕੀਰਤਨ, ਦਾਨ ਪੁੰਨ, ਲੰਗਰ ਚੱਪੂ ਦੀ ਤਰ੍ਹਾਂ ਚਲਾਉਂਦੇ ਰਹਿੰਦੇ ਹਾਂ। ਪਰ ਜਿਹੜੀਆਂ ਗਲਤ ਖਿਆਲ ਦੇ ਨਾਲ ਸਾਡੇ ਜੀਵਨ ਦੀਆਂ ਨੋਕਾਂ ਬੰਨ੍ਹੀਆਂ ਪਈਆਂ, ਉਹ ਖਿਆਲ ਅਸੀਂ ਤੋੜਦੇ ਨਹੀਂ ਤੇ ਹੁੰਦਾ ਕੀ ਆ, ਜ਼ਿੰਦਗੀ ਉੱਥੇ ਦੀ ਉੱਥੇ ਹੀ ਰਹਿੰਦੀ ਹੈ। ਅਸੀਂ ਵੀ ਕਿਸੇ ਥਾਂ 'ਤੇ ਪਹੁੰਚੇ ਹੋਈਏ ਨਜ਼ਰ ਨਹੀਂ ਆਉਂਦੇ। ਥੋੜ੍ਹਾ ਤੁਸੀਂ ਵੀ ਵਿਚਾਰ।